ਚੰਪੀ ਅੱਜ ਜਿਹੜਾ ਦਿੱਲੀ ਸਰਕਾਰ ਨੇ ਕੇਂਦਰ ਸਰਕਾਰ ਨੇ ਠੀਕ ਹੈ ਸਾਰੀਆਂ ਸਟੇਟਾਂ ਨੂੰ ਇੱਕ ਡਰਾਫਟ ਭੇਜਿਆ ਹੈ ਉਹ ਡਰਾਫਟ ਦੇ ਵਿੱਚ ਜਿਹੜੇ ਖੇਤੀ ਕਾਨੂੰਨ 2021 ਦੇ ਵਿੱਚ ਵਾਪਸ ਲਏ ਸੀ ਉਹਨਾਂ ਨੂੰ ਢੇਡੇ ਢੰਗ ਨਾਲ ਜਿਨੀ ਹੂਬ ਹੂ ਕਹਿ دیے ਜੇ ਸ਼ਬਦਾਂ ਚ ਖੁੱਲੀ ਮੰਡੀ ਵਾਲਾ ਤੇ ਉਹਦੇ ਵਿੱਚ ਸ਼ੀਲੋਗ ਨਾਮ ਤੇ ਕੋਲਡ ਸਟੋਰਾ ਨੂੰ ਸ਼ੀਲੋਗ ਨਾਮ ਤੇ ਕੋਲਡ ਸਟੋਰਾ ਨੂੰ ਮੰਡੀ ਜਾਂਡ ਸ਼ੋਅ ਕਰਨ ਵਾਲਾ ਪ੍ਰਾਈਵੇਟ ਮਾਰਕੀਟ ਪੈਰਲ ਤੇ ਖੜੀ ਕਰਨ ਵਾਲਾ ਤੇ ਜਨਤਕ ਮੰਡ ਪ੍ਰਣਾਲੀ ਤੇ ਕਟੌਤੀ ਲਾਉਣ ਵਾਲਾ ਜਿਹੜੀ ਉਹ ਸਾਰੀਆਂ ਗੱਲਾਂ ਕੰਟੈਕਟ ਫਾਰਮਿੰਗ ਵਾਲਾ ਤੇ ਜਿਹੜੀ ਐਮਐਸਪੀ ਦੇ ਵਿੱਚ ਘੱਟ ਕੀਮੇ ਤੇ ਉਹ ਇੰਸ਼ੋਰ ਵਾਲੀ ਗੱਲ ਜਾਨੀ ਸਾਰੀਆਂ ਗੱਲਾਂ ਟੇਡੇ ਢੰਗ ਨਾਲ ਇਸ ਡਰਾਫਟ ਦੇ ਵਿੱਚ ਗੁੰਦੀਆਂ ਹੋਈਆਂ ਨੇ ਜਿਹੜੀਆਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ 25 ਨਵੰਬਰ ਨੂੰ ਇਹ ਡਰਾਫਟ ਭੇਜਿਆ ਤੇ 10 ਦਸੰਬਰ ਨੂੰ ਇਹਦਾ ਸਰਕਾਰ ਨੇ ਜਵਾਬ ਦੇਣਾ ਸੀ ਅਸੀਂ ਇਹਨੂੰ ਨਵੰਬਰ ਦੇ ਪਿਛਲੇ ਹਫਤੇ 28 29 ਨੂੰ ਇਹ ਹਾਸਲ ਕਰ ਲਿਆ ਪੜ ਕੇ ਹਾਈਲਾਈਟ ਹੋਇਆ ਤੇ ਸਰਕਾਰ ਨੇ ਉਹ 10 ਤੋਂ ਬਾਅਦ ਖੋਲ ਕੇ ਹੁਣ ਤਿੰਨ ਹਫਤਿਆਂ ਦਾ ਕੇਂਦਰ ਸਰਕਾਰ ਤੋਂ ਮੌਲ ਸੰਬੰਗੀ ਹੈ ਉਹਦੇ ਤੇ ਜਿੰਨੀਆਂ ਤੋਂ ਜਨਤਕ ਤੌਰ ਤੇ ਹਾਈਲਾਈਟ ਹੋਣ ਤੋਂ ਬਾਅਦ ਸਰਕਾਰ ਨੇ ਸਾਡੇ ਅੱਜ ਮੀਟਿੰਗ ਸੱਦੀ ਉਥੇ ਵਿਚਾਰ ਚਰਚਾ ਹੋਈ ਹੈ ਚੰਗੀ ਤਰ੍ਹਾਂ ਤੇ ਸਾਰੀ ਗੱਲ ਅਸੀਂ ਦੱਸੀ ਹੈ ਵੀ ਇਹ ਕਿੰਨੇ ਖਤਰਨਾਕ ਨੇ ਜਣੀ ਜਿਹੜੇ ਉਹ ਖੇਤੀ ਕਾਨੂੰਨ ਰੱਦ ਕੀਤੇ ਸੀ ਉਹਨਾਂ ਬਾਰੇ ਜਿੰਨੀ ਚਰਚਾ ਉਦੋਂ ਕੀਤੀ ਉਹ ਤੋਂ ਵੱਧ ਕੇ ਇਹ ਕਾਨੂੰਨ ਨੇ ਜਿਹਨੇ ਉਵੇਂ ਆ ਰਹੇ ਨੇ ਜਣੀ ਵਿਸ਼ਵਪਾਰ ਸੰਸਥਾ ਦੇ ਦਬਾਅ ਕਰਕੇ ਭਾਰਤ ਦੀ ਸਰਕਾਰ ਨੇ ਉਹਨਾਂ ਦਾਬੇ ਦੇ ਵਿੱਚ ਉਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਖੇਤੀ ਨੂੰ ਕਰਨ ਜਾ ਰਹੇ ਹੈ ਜਿਹੜੀ ਅੰਨ ਸੁਰੱਖਿਆ ਦੀ ਗੱਲ ਸੀ ਉਹ ਅੰਨ ਸੁਰੱਖਿਆ ਵੀ ਮਤਲਬ ਕਾਰਪੋਰੇਟਾਂ ਦੇ ਹੱਥ ਚ ਆ ਜੂਗੀ ਉਹਨਾਂ ਦਾ ਕਬਜ਼ਾ ਜਦੋਂ ਹੋ ਗਿਆ ਤਾਂ ਇਹਦੇ ਨਾਲ ਐ ਨਹੀਂ ਵੀ ਇਕੱਲੇ ਕਿਸਾਨ ਪ੍ਰਭਾਵਿਤ ਹੋਣਗੇ ਇਹਦੇ ਨਾਲ ਕਿਸਾਨ ਮਜ਼ਦੂਰ ਵੀ ਤੁਸੀਂ ਮੀਡੀਆ ਵਾਲੇ ਵੀ ਜਿੰਨੇ ਲੋਕ ਨਾਜ਼ਖਾਂਦੇ ਨੇ ਉਹ ਵੀ ਮਾਰਕੀਟ ਕਮਿਊਨਿਟੀ ਆ ਟਰੱਕ ਯੂਨੀਅਨਾਂ ਜਿੰਨੀ ਲੇਬਰ ਹੈ ਉਹ ਜਿੰਨੀ ਸਾਰੇ ਆੜਤੀਏ ਸਾਰਾ ਛੋਟਾ ਕਾਰੋਬਾਰ ਇਹਦੇ ਨਾਲ ਪ੍ਰਭਾਵਿਤ ਹੋਊਗਾ ਇਸ ਕਰਕੇ ਇਹ ਖਤਰਨੀਤੀਆਂ ਨੇ ਜਿਹੜੀਆਂ ਜਿਹੜਾ ਇਹ ਡਰਾਫਟ ਆਇਆ ਹੈ ਇਹ ਬਹੁਤ ਖਤਰਨਾਕ ਹੈ ਤੇ ਇਹ ਮੁੱਢੋ-ਸੁੱਢੋ ਪੰਜਾਬ ਸਰਕਾਰ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਸਾਰੀਆਂ ਜੱਥੇਬੰਦੀਆਂ ਨੇ ਇੱਕੋ ਆਵਾਜ਼ ਚ ਇਹਨੂੰ ਰੱਦ ਕਰਤੇ ਦਬਾਅ ਦਿੱਤਾ ਜਿਸ ਨੂੰ ਮਤਲਬ ਪੰਜਾਬ ਸਰਕਾਰ ਨੇ ਹਾਂ ਦੇ ਪੱਖ ਚ ਹੰਗਾਰਾ ਦਿੱਤਾ ਕਿ ਅਸੀਂ ਇਹਦੇ ਤੇ ਖੇਤੀ ਮੀਟਿੰਗਾਂ ਬੁਲਾ ਕੇ ਕੋਈ ਫੈਸਲਾ ਕਰਨ ਜਾ ਰਹੇ ਸਭ ਉੱਚ ਲਿਖਿਆ ਪਿਆ ਸਾਫ ਕਿ ਇਹ ਸਟੇਟ ਸਬਜੈਕਟ ਹੈਗਾ ਕੁਝ ਡਰਾਫਟ ਜਿਹੜਾ ਉਹਨਾਂ ਨੇ ਕਿਸੇ ਕੰਪਲਸਨ ਨਹੀਂ ਹੈ ਕਿਸੇ ਕਰਦੀ ਹੋ ਲੇਕਿਨ ਤੁਸੀਂ ਇਹਦਾ ਲਾਗੂ ਕਰਨਾ ਨਹੀਂ ਕਰਉ ਹੈਗਾ ਇਸ ਇਸ ਵੀ ਇੱਕ ਸਬਜੈਕਟ ਆ ਗਿਆ ਉਹ ਸਟਾਰਟਿੰਗ ਤੇ ਹੀ ਗੱਲ ਲਿਖੀ ਹੋਈ ਹੈ ਤੇ ਇਸ ਕਰਕੇ ਰੱਦ ਕਰਨਾ ਨਾ ਕਰਨਾ ਤਾਂ ਸਰਕਾਰ ਦੇ ਹੱਥ ਚ ਹੀ ਹੈ ਬਿਲਕੁਲ ਇਹ ਠੀਕ ਹੈ ਤੁਹਾਡੀ ਉਹ ਇਹ ਲਾਈਨ ਲਿਖੀ ਹੋਈ ਹੈ ਵੀ ਐਗਰੀਕਲਚਰ ਖੇਤੀਬਾੜੀ ਐਮ ਐਸ ਪੀ ਜਿਹੜਾ ਹੈ ਖੇਤੀਬਾੜੀ ਸਟੇਟ ਸਬਜੈਕਟ ਆ ਪਰ ਤੁਸੀਂ ਥੋੜੇ ਸਮਝਣ ਵਾਲੀ ਗੱਲ ਇਹ ਹੈ ਭਲਾ ਫਿਰ ਜਦੋਂ ਉਹਨਾਂ ਨੂੰ ਇਹ ਪਤਾ ਵੀ ਇਹ ਸਟੇਟ ਸਬਜੈਕਟ ਹੈ ਤਾਂ ਇਹ ਡਰਾਫਟ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਨੂੰ ਕਿਉਂ ਦਿੱਤਾ ਹੈ ਇਹਦਾ ਇੱਕ ਮਨੋਰਥ ਆ ਇਹਦੇ ਪਿੱਛੇ ਇੱਕ ਚਾਲ ਹੈ ਇੱਕ ਖੇਡ ਹੈ ਇੱਕ ਚਲਾਕੀ ਹੈ ਉਹਦਾ ਇਹ ਹੈ ਵੀ ਵਿਸ਼ਵ ਪਰ ਸੰਸਥਾ ਦਾ ਜਿਹੜਾ ਸਮਝੌਤਾ ਸੀ ਲਾਗੂ ਕਰਨਾ ਕਿ ਇੱਥੇ ਸਰਕਾਰੀ ਖਰੀਦ ਬੰਦ ਕਰੋ ਸਰਕਾਰੀ ਭੰਡਾਰੀਗ ਬੰਦ ਕਰੋ ਉਹ ਜਿਹੜਾ ਇਹ ਡਰਾਫਟ ਹੈ ਹੁਣ ਇਹ 50 ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸਟੇਟਾਂ 'ਚ ਭਾਜਪਾ ਦੀ ਸਰਕਾਰ ਹੈ ਭਾਜਪਾ ਦੀ ਸਰਕਾਰ ਦੇ ਵਿੱਚ ਕਹੇ ਉਥੇ ਜਿਹੜੀਆਂ ਸਟੇਟਾਂ 'ਚ ਭਾਜਪਾ ਦੀ ਸਰਕਾਰ ਹੈ ਉਥੇ ਇਹ ਡਰਾਫਟ ਆਊਗਾ ਤੇ ਇੰਪਲੀਮੈਂਟ ਹੋ ਜਾਊਗਾ ਇਹਦਾ ਮਤਲਬ 33% ਜਾ ਭਾਰਤ ਦੇ ਵਿੱਚ ਸਟੇਟਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਥੇ ਇਹ ਲਾਗੂ ਹੋਊਗਾ ਇੰਪਲੀਮੈਂਟ ਹੋਊਗਾ ਜਦੋਂ ਭਾਰਤ ਦੇ ਅੱਧੇ ਹਿੱਸੇ ਦੇ ਲਗਭਗ ਇਹ ਲਾਗੂ ਹੋ ਜਾਂਦਾ ਹੈ ਜੇ ਨਹੀਂ ਭਾਰਤ ਦੇ ਵਿੱਚ ਇਹ ਕਿਹਾ ਜਾਊਗਾ ਵਿਸ਼ਪਰ ਸੰਤਾ ਨੂੰ ਕਿ ਛੋਟੀ ਅਸੀਂ ਨੇ ਲਾਗੂ ਕਰਤੀ ਜਿਹੜੀਆਂ ਸਟੇਟਾਂ ਰਹਿ ਗਈਆਂ ਜਿਵੇਂ ਐਂਟੀ ਬੀਜੇਪੀ ਸਟੇਟ ਹੈ ਤਾਂ ਉਹਨਾਂ ਦੇ ਕਦੇ ਫੰਡ ਕੱਟ ਲੈ ਕਦੇ ਉਹਨਾਂ ਦੇ ਕੋਈ ਹੋਰ ਸਿਕੰਜਾ ਕਸਦਾ ਉਹਨਾਂ ਦੇ ਸ਼ਰਤਾਂ ਟਾਈਟ ਕਰ ਦੇਣੀਆਂ ਨੇ ਉਹਨਾਂ ਨੂੰ ਸੁਲ੍ਹਾ ਦੇਣੀਆਂ ਬੰਦ ਕਰਨਗੇ ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਵੀ ਇਧਰ ਆ ਪਾਉਣ ਦੀ ਕੋਸ਼ਿਸ਼ ਹੈ ਇਹ ਭਾਜੀ ਬੀਜੇਪੀ ਦੀ ਖੇਡ ਹੈ ਇਹ ਚਾਲ ਹੈ ਜਿਹੜੀ ਨਵੀਂ ਕੱਢੀ ਹੈ ਉਹਨਾਂ ਨੇ ਸਰਕਾਰ ਵੱਲੋਂ ਉਹਨਾਂ ਨੇ ਕੀ ਕੀਤਾ ਫਿਰ ਉਹ ਕੀ ਕਰਨ ਜਾ ਰਹੇ ਨੇ ਵਿਧਾਨ ਸਭਾ ਸੈਸ਼ਨ ਸਦਨ ਸਰਕਾਰ ਨੇ ਦੇਖੋ ਇਹ ਵਿਧਾਨ ਸਭਾ ਸੈਸ਼ਨ ਦੀ ਵੀ ਗੱਲ ਕਹੀ ਹੈ ਉੱਥੇ ਸਾਡੀ ਵੀ ਪ੍ਰਪੋਜ਼ਲ ਸੀ ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਮਾਰਾਂ ਨਾ ਵੀ ਰਏ ਕਰ ਲਈਏ ਮਜ਼ਦੂਰ ਜਥੇਬੰਦੀਆਂ ਨੂੰ ਸਦਨ ਦੀ ਗੱਲ ਵੀ ਉਹਨਾਂ ਨੇ ਕਹੀ ਹੈ ਸਰਪਾਰਟੀ ਮੀਟਿੰਗ ਬੁਲਾਉਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ ਤੇ ਅਸੀਂ ਨਾਲ ਇਹ ਵੀ ਕਹਿ ਕੇ ਆਇਆ ਹਾਂ ਕਿ ਕਿਤੇ ਇਹ ਕਲੰਕਨਾ ਤੁਸੀਂ ਖੱਟ ਲਿਓ ਅਸੀਂ ਇਹਦੇ ਤੇ ਅੰਦੋਲਨ ਕਰਾਂਗੇ ਅਸੀਂ ਅੱਜ ਅੱਜ ਸ਼ਾਮ ਨੂੰ ਕਿਸੇ ਟਾਈਮ ਵੀ ਹੋ ਸਕਦੀ ਹੈ ਅਸੀਂ ਹਿੰਦੁਸਤਾਨ ਦੀ ਸੰਯੁਕਤ ਮੋਰਚਾ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੱਦੀ ਹੋਈ ਹੈ ਉਹਦੇ ਤੇ ਅਸੀਂ ਚਰਚਾ ਕਰਕੇ ਇਹਨੂੰ ਹਿੰਦੁਸਤਾਨ ਦਾ ਇਸ਼ੂ ਬਣਾਵਾਂਗੇ ਤੇ ਉਹਨਾਂ ਦੇ ਇਸ਼ੂ ਦੇ ਵਿੱਚ ਇਹ ਵਿਚਾਰਿਆ ਜਾਊਗਾ ਅਗਲੀ ਮੀਟਿੰਗ ਅਖੀ ਕੋਈ ਨਹੀਂ ਰੱਖੀ ਅਗਲੀ ਮੀਟਿੰਗ ਸਰਕਾਰ ਨਾਲ ਅਜੇ ਕੋਈ ਨਹੀਂ ਰੱਖੀ ਅਸੀਂ ਤਾਂ ਸਰਕਾਰ ਦਾ ਕਿ ਕਿਹੜਾ ਪੱਖ ਹੋ ਇਹਦੇ ਤੇ ਆਉਂਦਾ ਬਾਹਰ 네ਗੇਟਿਵ ਹੈ ਕਿ ਪੋਜ਼ਿਟਿਵ ਹੈ ਉਹਦੇ ਬਾਰੇ ਸੋਚ ਕੇ ਫਿਰ ਮੀਟਿੰਗ ਕਰਕੇ ਅਗਲਾ ਫੈਸਲਾ ਫਿਰ ਕਰਾਂ ਸਰਕਾਰ ਕੀ ਕਹਿੰਦੀ ਗੁੱਟੀਆਂ ਸਰਕਾਰ ਨੇ ਕਿਹਾ ਵੀ ਅਸੀਂ ਪੋਜ਼ਿਟਿਵ ਸੋਚਾਂਗੇ ਸਰ ਹੋ ਤੁਸੀਂ ਮੀਟਿੰਗ ਕਰਦਾ ਸਦੀ ਹੈ ਵੀ ਸਰਕਾਰ ਤਾਂ ਨਕਾਰ ਹੀ ਰਹੀ ਹੈ ਲੇਕਿਨ ਹਾਲ ਵੀ ਕੋਈ ਸਰਕਾਰ ਦਾ ਨਕਾਰ ਤਾਂ ਜੇ ਜਵਾਨ ਨਾ ਰਹੀ ਹੈ ਨਾ ਜੀ ਜਦੋਂ ਸਾਡੇ ਕੋਲੇ ਕੋਈ ਹੱਥ 'ਚ ਆ ਗਿਆ ਸੀ ਤਾਂ ਉਦੋਂ ਕਹਾਂਗੇ ਵੀ ਸਰਕਾਰ ਨੇ ਨਕਾਰਤਾ ਐਦਾਂ ਜਵਾਨ ਨਾ ਸਰਕਾਰ ਨੂੰ ਅੱਗੇ ਸਾਨੂੰ ਮੰਗਾ ਨਹੀਂ ਮੰਨ ਲਿਆ ਮੰਨ ਲਿਆ ਅਸੀਂ ਵੀ ਕਹਿ ਦਿੰਨੇ ਆ ਅਸੀਂ ਤੁਹਾਨੂੰ ਕਹਿੰਦੇ ਆ ਵੀ ਜਿੰਨਾ ਚਿਰ ਸਾਡੇ ਹੱਥ 'ਚ ਨਹੀਂ ਕੁਸ ਆਉਂਦਾ ਅਸੀਂ ਉਹਨਾਂ ਚਰਨੀ ਕਹਿੰਦੇ ਵੀ ਮੰਨ ਲੀਆ ਜਿੰਨੇ ਸਾਡੇ ਹੱਥ 'ਚ ਡਰਾਫਟ ਦਾ ਪਰਚਾ ਰੱਦ ਕੀਤੇ ਜਾ ਆ ਗਿਆ ਨਾ ਬਾਈ ਅਸੀਂ ਦੇਖੋ ਕਾਨੂੰਨ ਮੋਦੀ ਸਾਹਿਬ ਦੇ ਕਹਤਾ 19 ਨੰਬਰ ਨੂੰ ਵੀ ਮੈਂ ਕਾਨੂੰਨ ਵਾਪਸ ਲੈ ਲਈ ਰੱਦ ਕਰਤੇ ਇਹ ਤਾਂ ਰਿਪੀਲ ਹੋ ਗਏ ਜੀ ਅਸੀਂ ਉਹਦਾ ਮੋੜੇ ਨਹੀਂ ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਨਹੀਂ ਪਾਸ ਹੋਇਆ ਜਿੰਨਾ ਚਿਰ ਰਾਸ਼ਟਰਪਤੀ ਨੇ ਸਾਈਨ ਨਹੀਂ ਹੋਏ ਅਸੀਂ ਪ੍ਰਵਾਨ ਨਹੀਂ ਕੀਤਾ ਇਸ ਕਰਕੇ ਅਸੀਂ ਐ ਪ੍ਰਵਾਨ ਨਹੀਂ ਕਰਦੇ ਜੇ ਸਰਕਾਰ ਨੇ ਕਹਿਤਾ ਵੀ ਠੀਕ ਹੈ ਅਸੀਂ ਅਸੀਂ ਇਹਨਾਂ ਨੂੰ ਰੱਦ ਕਰ ਦਾਂਗੇ ਨਹੀਂ ਪ੍ਰਵਾਨ ਕਰਾਂਗੇ ਭਰਾ ਸਾਹਿਬ ਬੱਲੇਵਾਲ ਜੀ ਭਰਾ ਸਾਹਿਬ ਬਹੁਤ ਵੱਡਾ ਮਸਲਾ ਹੈਗਾ ਇਹ ਪੰਜਾਬ ਦਾ ਸਭ ਤੋਂ ਵੱਡਾ ਮਸਲਾ ਖੇਤੀ ਦਾ ਮਸਲਾ ਹੀ ਆ ਤੁਸੀਂ ਸੀਐਮ ਸਾਹਿਬ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਆ ਜਾਂ ਫਿਰ ਮੰਤਰੀ ਸਾਹਿਬ ਨੇ ਕਿਹਾ ਕਿ ਸੀਐਮ ਸਾਹਿਬ ਨਾਲ ਅੱਜ ਤਾਂ ਵਾਰ ਅੱਜ ਖੁੱਲਿਆ ਯਾਰ ਆ ਦਰਵਾਜ਼ੇ ਹੀ ਅੱਜ ਖੁੱਲਿਆ ਸਾਨੂੰ ਤਾਂ ਅੱਜ ਪਹਿਲੀ ਵਾਰੀ ਆਏ ਆ ਅਸੀਂ ਇਸ ਮਸਲੇ ਦੇ ਇਹਦੋਂ ਕਹਿੰ ਗੱਲ ਚੱਲੂ ਕਿ ਸੀਐਮ ਸਾਹਿਬ ਨਾਲ ਵੀ ਮਿਲ ਦੀ ਮੀਟਿੰਗ ਰਖਾ ਨਾ ਕੋਈ ਨਹੀਂ ਕਿਹਾ ਕੋਈ ਨਹੀਂ ਨਾ ਅਸੀਂ ਮੰਗੇ ਹੈ ਤੇ ਨਾਮ ਨਾਲ ਅਸੀਂ ਮੰਗ ਕੀਤੀ ਅਸੀਂ ਫਿਰ ਜਦੋਂ ਲੜਾਂਗੇ ਸੰਘਰਸ਼ ਕਰਾਂਗੇ ਆਪੇ ਖੁਦ ਨੂੰ ਨਹੀਂ ਯਾਰ ਇਸੇ ਸਾਡਾ ਏਜੰਡਾ ਨਹੀਂ ਸੀ ਏਜੰਡੇ ਤੇ ਗੱਲ ਕੀਤੀ ਅੱਜ ਰਾਜਪਾਲ ਨੇ ਵੀ ਕਿਹਾ ਜੀ ਢੱਲੇਵਾਲ ਦਾ ਜਿਹੜਾ ਮਰਨ ਵਰਤਾ ਸਮਾਪਤ ਕਰਾ ਦੇਣਾ ਚਾਹੀਦਾ ਹੋ ਜਾਣਾ ਚਾਹੀਦਾ ਦੇਖੋ ਰਾਜਪਾਲ ਨੇ ਕਿਹਾ ਵੀ ਉਹ ਉਹ ਆਪਦੀ ਗਵਰਨਮੈਂਟ ਨੂੰ ਕਹਵੇ ਸਰਕਾਰ ਨੂੰ ਕਹਵੇ ਕੀ ਕਾਂਤੀ ਚਾਂਤੀ ਅੱਜ ਜਿਹੜਾ ਦਿੱਲੀ ਸਰਕਾਰ ਨੇ ਕੇਂਦਰ ਸਰਕਾਰ ਨੇ ਠੀਕ ਹੈ ਸਾਰੀਆਂ ਸਟੇਟਾਂ ਨੂੰ ਇੱਕ ਡਰਾਫਟ ਭੇਜਿਆ ਹੈ ਉਹ ਡਰਾਫਟ ਦੇ ਵਿੱਚ ਜਿਹੜੇ ਖੇਤੀ ਕਾਨੂੰਨ 2021 ਦੇ ਵਿੱਚ ਵਾਪਸ ਲਏ ਸੀ ਉਹਨਾਂ ਨੂੰ țeਡੇ ਢੰਗ ਨਾਲ ਜਿਨੀ ਹੂਬ ਹੂ ਕਹਿ ਦिए ਜੇ ਸ਼ਰਦਾਂ ਚ ਖੁੱਲੀ ਮੰਡੀ ਵਾਲਾ ਤੇ ਉਹਦੇ ਵਿੱਚ ਸ਼ੈਲੋਗ ਨਾਮ ਤੇ ਕੋਲਡ ਸਟੋਰਾ ਨੂੰ ਸ਼ੈਲੋਗ ਨਾਮ ਤੇ ਕੋਲਡ ਸਟੋਰਾ ਨੂੰ ਮੰਡੀ ਜਾਡ ਸ਼ੋਅ ਕਰਨ ਵਾਲਾ ਪ੍ਰਾਈਵੇਟ ਮਾਰਕੀਟ ਪੈਰਲ ਤੇ ਖੜੀ ਕਰਨ ਵਾਲਾ ਤੇ ਜਨਤਕ ਮੰਡ ਪ੍ਰਣਾਲੀ ਤੇ ਕਟੌਤੀ ਲਾਉਣ ਵਾਲਾ ਜਿਹੜੀ ਉਹ ਸਾਰੀਆਂ ਗੱਲਾਂ ਕੰਟੈਕਟ ਫਾਰਮਿੰਗ ਵਾਲਾ ਤੇ ਜਿਹੜੀ ਐਮਐਸਪੀ ਦੇ ਵਿੱਚ ਘੱਟ ਕੀਮੇ ਤੇ ਉਹ ਇੰਸ਼ੋਰ ਵਾਲੀ ਗੱਲ ਜਾਨੀ ਸਾਰੀਆਂ ਗੱਲਾਂ ਟੇਡੇ ਢੰਗ ਨਾਲ ਇਸ ਡਰਾਫਟ ਦੇ ਵਿੱਚ ਗੁੰਦੀਆਂ ਹੋਈਆਂ ਨੇ ਜਿਹੜੀਆਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ 25 ਨਵੰਬਰ ਨੂੰ ਇਹ ਡਰਾਫਟ ਭੇਜਿਆ ਤੇ 10 ਦਸੰਬਰ ਨੂੰ ਇਹਦਾ ਸਰਕਾਰ ਨੇ ਜਵਾਬ ਦੇਣਾ ਸੀ ਅਸੀਂ ਇਹਨੂੰ ਨਵੰਬਰ ਦੇ ਪਿਛਲੇ ਹਫਤੇ 28 29 ਨੂੰ ਇਹ ਹਾਸਲ ਕਰ ਲਿਆ ਫੜ ਕੇ ਹਾਈਲਾਈਟ ਹੋਇਆ ਤੇ ਸਰਕਾਰ ਨੇ ਉਹ 10 ਤੋਂ ਬਾਅਦ ਖੋਲ ਕੇ ਹੁਣ ਤਿੰਨ ਹਫਤਿਆਂ ਦਾ ਕੇਂਦਰ ਸਰਕਾਰ ਤੋਂ ਮੋਲ ਸੰਭੀ ਹੈ ਉਹਦੇ ਤੇ ਜਿੰਨੀਆਂ ਤੋਂ ਜਨਤਕ ਤੌਰ ਤੇ ਹਾਈਲਾਈਟ ਹੋਣ ਤੋਂ ਬਾਅਦ ਸਰਕਾਰ ਨੇ ਸਾਡੀ ਅੱਜ ਮੀਟਿੰਗ ਸੱਦੀ ਉਥੇ ਵਿਚਾਰ ਚਰਚਾ ਹੋਈ ਹੈ ਚੰਗੀ ਤਰ੍ਹਾਂ ਤੇ ਸਾਰੀ ਗੱਲ ਅਸੀਂ ਦੱਸੀ ਹੈ ਵੀ ਇਹ ਕਿੰਨੇ ਖਤਰਨਾਕ ਨੇ ਜਨੀਆਂ ਜਿਹੜੇ ਉਹ ਖੇਤੀ ਕਾਨੂੰਨ ਰੱਦ ਕੀਤੇ ਸੀ ਉਹਨਾਂ ਬਾਰੇ ਜਿੰਨੀ ਚਰਚਾ ਉਦੋਂ ਕੀਤੀ ਉਦੋਂ ਵੱਧ ਕੇ ਇਹ ਕਾਨੂੰਨ ਨੇ ਜਿਹਨੇ ਉਵੇਂ ਆ ਰਹੇ ਨੇ ਜਨੀਆਂ ਵਿਸ਼ਵ ਪਾਰ ਸੰਸਥਾ ਦੇ ਦਬਾਅ ਕਰਕੇ ਭਾਰਤ ਦੀ ਸਰਕਾਰ ਨੇ ਉਹਨਾਂ ਦਾਬੇ ਦੇ ਵਿੱਚ ਉਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਕਾਰਪੋਰੇਟਾਂ ਦੇ ਹਵਾਲੇ ਖੇਤੀ ਨੂੰ ਕਰਨ ਜਾ ਰਹੇ ਐ ਜਿਹੜੀ ਅੰਨ ਸੁਰੱਖਿਆ ਦੀ ਗੱਲ ਸੀ ਉਹ ਅੰਨ ਸੁਰੱਖਿਆ ਵੀ ਮਤਲਬ ਕਾਰਪੋਰੇਟਾਂ ਦੇ ਹੱਥ ਚ ਆ ਜੂਗੀ ਉਹਨਾਂ ਦਾ ਕਬਜ਼ਾ ਜਦੋਂ ਹੋ ਗਿਆ ਤਾਂ ਇਹਦੇ ਨਾਲ ਐ ਨਹੀਂ ਵੀ ਇਕੱਲੇ ਕਿਸਾਨ ਪ੍ਰਭਾਵਿਤ ਹੋਣਗੇ ਇਹਦੇ ਨਾਲ ਕਿਸਾਨ ਮਜ਼ਦੂਰ ਵੀ ਤੁਸੀਂ ਮੀਡੀਆ ਵਾਲੇ ਵੀ ਜਿੰਨੇ ਲੋਕ ਨਾਜ਼ਖਾਂਦੇ ਨੇ ਉਹ ਵੀ ਮਾਰਕੀਟ ਕਮਿਊਨਿਟੀਆ ਟਰੱਕ ਯੂਨੀਅਨਾਂ ਜਿਨੇ ਲੇਬਰ ਹੈ ਉਹ ਜਿਨੇ ਸਾਰੇ ਆੜਤੀਏ ਸਾਰਾ ਛੋਟਾ ਕਾਰੋਬਾਰ ਇਹਦੇ ਨਾਲ ਪ੍ਰਭਾਵਿਤ ਹੋਊਗਾ ਇਸ ਕਰਕੇ ਇਹ ਖਤਰਨੀਤੀਆਂ ਨੇ ਜਿਹੜੀਆਂ ਜਿਹੜਾ ਇਹ ਡਰਾਫਟ ਆਇਆ ਇਹ ਬਹੁਤ ਖਤਰਨਾਕ ਹੈ ਤੇ ਇਹ ਮੁੱਢੋ-ਸੁੱਢੋ ਪੰਜਾਬ ਸਰਕਾਰ ਨੂੰ ਰੱਦ ਕਰਨਾ ਚਾਹੀਦਾ ਹੈ ਤੇ ਸਾਰੀਆਂ ਜਥੇਬੰਦੀਆਂ ਨੇ ਇੱਕੋ ਆਵਾਜ਼ ਚ ਇਹਨੂੰ ਰੱਦ ਕਰਤੇ ਦਬਾਅ ਦਿੱਤਾ ਜਿਸ ਨੂੰ ਮਤਲਬ ਪੰਜਾਬ ਸਰਕਾਰ ਨੇ ਹਾਂ ਦੇ ਪੱਖ ਚ ਹੰਗਾਰਾ ਦਿੱਤਾ ਕਿ ਅਸੀਂ ਇਹਦੇ ਤੇ ਕੀਤੀ ਮੀਟਿੰਗਾਂ ਬੁਲਾ ਕੇ ਕੋਈ ਫੈਸਲਾ ਕਰਨ ਜਾ ਰਹੇ ਬਗਰਾ ਸਰ ਆਹ ਸਾਹਿਬ ਉਹ ਚ ਲਿਖਿਆ ਪਿਆ ਸਾਫ ਕਿ ਸਟੇਜ ਸਬਜੈਕਟ ਹੈਗਾ ਕੁਝ ਡਰਾਫਟ ਜਿਹੜਾ ਉਹਨਾਂ ਨੇ ਇੱਕ ਕੰਪਲਸਨ ਨਹੀਂ ਹੈ ਕਿਸੇ ਕਰਦੀ ਉਹ ਲਿਖਿਆ ਤੁਸੀਂ ਇਹਨਾਂ ਲਾਗੂ ਕਰਨਾ ਨਹੀਂ ਕਰਉ ਹੈਗਾ ਇਸ ਇਸ ਵੀ ਸਬਜੈਕਟ ਹੈਗਾ ਉਹ ਸਟਾਰਟਿੰਗ ਤੇ ਹੀ ਗੱਲ ਲਿਖੀ ਹੋਈ ਹੈ ਤੇ ਇਸ ਕਰਕੇ ਰੱਦ ਕਰਨਾ ਨਾ ਕਰਨਾ ਤਾਂ ਸਰਕਾਰ ਦੇ ਹੱਥ ਈ ਹੈ ਬਿਲਕੁਲ ਇਹ ਠੀਕ ਹੈ ਸੋਡੀ ਉਹ ਇਹ ਸ਼ਰਤ ਲਿਖੀ ਹੋਈ ਹੈ ਮੇ ਅਗਰੀਕਲਚਰ ਖੇਤੀਬਾੜੀ ਐਮ ਐਸ ਪੀ ਜਿਹੜਾ ਹੈ ਖੇਤੀਬਾੜੀ ਸਟੇਟ ਸਬਜੈਕਟ ਆ ਪਰ ਤੁਸੀਂ ਥੋੜੇ ਸਮਝਣ ਵਾਲੀ ਗੱਲ ਇਹ ਹੈ ਭਲਾ ਫਿਰ ਜਦੋਂ ਉਹਨਾਂ ਨੂੰ ਇਹ ਪਤਾ ਵੀ ਇਹ ਸਟੇਟ ਸਬਜੈਕਟ ਹੈ ਤਾਂ ਇਹ ਡਰਾਫਟ ਕੇਂਦਰ ਸਰਕਾਰ ਨੇ ਰਾਜ ਸਰਕਾਰਾਂ ਨੂੰ ਕਿਉਂ ਦਿੱਤਾ ਇਹਦਾ ਇੱਕ ਮਨੋਰ ਹੱਥਿਆ ਇਹਦੇ ਪਿੱਛੇ ਇੱਕ ਚਾਲ ਹੈ ਇੱਕ ਖੇਡ ਹੈ ਇੱਕ ਚਲਾਕੀ ਹੈ ਉਹਦਾ ਇਹ ਹੈ ਵੀ ਵਿਸ਼ਵ ਪਾਰ ਸੰਸਥਾ ਦਾ ਜਿਹੜਾ ਸਮਝੌਤਾ ਸੀ ਲਾਗੂ ਕਰਨਾ ਕਿ ਇੱਥੇ ਸਰਕਾਰੀ ਖਰੀਦ ਬੰਦ ਕਰੋ ਸਰਕਾਰੀ ਭੰਡਾਰੀਗ ਬੰਦ ਕਰੋ ਉਹ ਜਿਹੜਾ ਇਹ ਡਰਾਫਟ ਹੈ ਹੁਣ ਇਹ 50 ਹਿੰਦੁਸਤਾਨ ਦੇ ਵਿੱਚ ਕਿੰਨੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ ਬੀਜੇਪੀ ਦੀ ਸਰਕਾਰ ਦੇ ਵਿੱਚ ਕਹੇ ਉਥੇ ਜਿਹੜੀਆਂ ਸਟੇਟਾਂ 'ਚ ਬੀਜੇਪੀ ਦੀ ਸਰਕਾਰ ਹੈ ਉਥੇ ਇਹ ਡਰਾਫਟ ਆਊਗਾ ਤੇ ਇੰਪਲੀਮੈਂਟ ਹੋ ਜਾਊਗਾ ਇਹਦਾ ਮਤਲਬ 33% ਜਾਂ ਭਾਰਤ ਦੇ ਵਿੱਚ ਸਟੇਟਾਂ ਦੇ ਵਿੱਚ ਜਿਹੜੀ ਬੀਜੇਪੀ ਦੀ ਸਰਕਾਰ ਹੈ ਉਥੇ ਇਹ ਲਾਗੂ ਹੋਊਗਾ ਇੰਪਲੀਮੈਂਟ ਹੋਊਗਾ ਜਦੋਂ ਭਾਰਤ ਦੇ ਅੱਧੇ ਹਿੱਸੇ ਤੇ ਲਗਭਗ ਇਹ ਲਾਗੂ ਹੋ ਜਾਂਦਾ ਹੈ ਜੇ ਨਹੀਂ ਭਾਰਤ ਦੇ ਵਿੱਚ ਇਹ ਕਿਹਾ ਜਾਊਗਾ ਵਿਸ਼ਵ ਪਰਸੰਤਾ ਨੂੰ ਕਿ ਸੋਡੀ ਅਸੀਂ ਨੇ ਲਾਗੂ ਕਰਤੀ ਜਿਹੜੀਆਂ ਸਟੇਟਾਂ ਰਹਿ ਗਈਆਂ ਜਿਵੇਂ ਐਂਟੀ ਬੀਜੇਪੀ ਸਟੇਟ ਹੈ ਤਾਂ ਉਹਨਾਂ ਦੇ ਕਦੇ ਫੰਡ ਕੱਟ ਲੈ ਕਦੇ ਉਹਨਾਂ ਦੇ ਕੋਈ ਹੋਰ ਸਿਕੰਜਾ ਕਸਦਾ ਉਹਨਾਂ ਦੇ ਸ਼ਰਤਾਂ ਟਾਈਟ ਕਰ ਦੇਣੀਆਂ ਨੇ ਉਹਨਾਂ ਨੂੰ ਹਟ ਕਰ ਦੇਣੀਆਂ ਬੰਦ ਕਰਨਗੇ ਉਹਨਾਂ ਤੇ ਦਬਾਅ ਪਾ ਕੇ ਉਹਨਾਂ ਨੂੰ ਵੀ ਇਧਰ ਆ ਪਾਉਣ ਦੀ ਕੋਸ਼ਿਸ਼ ਹੈ ਇਹ ਬੀਜੇਪੀ ਦੀ ਖੇਡ ਹੈ ਇਹ ਚਾਲ ਹੈ ਜਿਹੜੀ ਨਵੀਂ ਗੱਡੀ ਆ ਉਹਨਾਂ ਜੀ ਸਰਕਾਰ ਵੱਲੋਂ ਉਹਨਾਂ ਨੇ ਕੀ ਕੀਆ ਫਿਰ ਉਹ ਕੀ ਕਰਨ ਜਾ ਰਹੇ ਨੇ ਵਿਧਾਨ ਸਭਾ ਸੈਸ਼ਨ ਸਦਨ ਸਰਕਾਰ ਨੇ ਦੇਖੋ ਇਹ ਵਿਧਾਨ ਸਭਾ ਸੈਸ਼ਨ ਦੀ ਵੀ ਗੱਲ ਕਹੀ ਹੈ ਉੱਥੇ ਸਾਡੀ ਵੀ ਪ੍ਰਪੋਜ਼ਲ ਸੀ ਉੱਥੇ ਉਹਨਾਂ ਨੇ ਕਿਹਾ ਵੀ ਅਸੀਂ ਹੋਰ ਮਾਰਾਂ ਨਾ ਵੀ ਰਏ ਕਰ ਲਈਏ ਮਜ਼ਦੂਰ ਜਥੇਬੰਦਿਆਂ ਨੂੰ ਸਦਨ ਦੀ ਗੱਲ ਵੀ ਉਹਨਾਂ ਨੇ ਕਹੀ ਹੈ ਸਰਪਾਰਟੀ ਮੀਟਿੰਗ ਬੁਲਾਉਣ ਦੀ ਗੱਲ ਵੀ ਉਹਨਾਂ ਨੇ ਕਹੀ ਹੈ ਤੇ ਅਸੀਂ ਨਾਲ ਇਹ ਵੀ ਕਹਿ ਕੇ ਆਇਆ ਕਿ ਕਿਤੇ ਇਹ ਕਲੰਕਨਾ ਤੁਸੀਂ ਖੱਟ ਲਿਓ ਅਸੀਂ ਇਹਦੇ ਤੇ ਅੰਦੋਲਨ ਕਰਾਂਗੇ ਅਸੀਂ ਅੱਜ ਅੱਜ ਸ਼ਾਮ ਨੂੰ ਕਿਸੇ ਟਾਈਮ ਵੀ ਹੋ ਸਕਦੀ ਹੈ ਅਸੀਂ ਹਿੰਦੁਸਤਾਨ ਦੀ ਸੰਯੁਕਤ ਮੋਰਚਾ ਨੈਸ਼ਨਲ ਕੋਆਰਡੀਨੇਸ਼ਨ ਕਮੇਟੀ ਦੀ ਮੀਟਿੰਗ ਸੱਦੀ ਹੋਈ ਹੈ ਉਹਦੇ ਤੇ ਅਸੀਂ ਚਰਚਾ ਕਰਕੇ ਇਹਨੂੰ ਹਿੰਦੁਸਤਾਨ ਦਾ ਇਸ਼ੂ ਬਣਾਵਾਂਗੇ ਤੇ ਉਹਨਾਂ ਦੇ ਇਸ਼ੂ ਦੇ ਵਿੱਚ ਇਹ ਵਿਚਾਰਿਆ ਜਾਊਗਾ ਅਗਲੀ ਮੀਟਿੰਗ ਅਗਲੀ ਮੀਟਿੰਗ ਸਰਕਾਰ ਨਾਲ ਅਜੇ ਕੋਈ ਨਹੀਂ ਰੱਖੀ ਅਸੀਂ ਤਾਂ ਸਰਕਾਰ ਦਾ ਕਿਹੜਾ ਪੱਖ ਹੋ ਇਹਦੇ ਤੇ ਆਉਂਦਾ ਬਾਹਰ 네ਗੇਟਿਵ ਹੈ ਕਿ ਪੋਜ਼ਿਟਿਵ ਹੈ ਉਹਦੇ ਬਾਰੇ ਸੋਚ ਕੇ ਫਿਰ ਮੀਟਿੰਗ ਕਰਕੇ ਅਗਲਾ ਫੈਸਲਾ ਫਿਰ ਕਰਾਂ ਸਰਕਾਰ ਕੀ ਕਹਿੰਦੀ ਗੁੱਟੀਆਂ ਸਰਕਾਰ ਨੇ ਕਿਹਾ ਵੀ ਅਸੀਂ ਪੋਜ਼ਿਟਿਵ ਸੋਚਾਂਗੇ ਸਰ ਹੋ ਤੁਸੀਂ ਮੀਟਿੰਗ ਕਰ ਦੱਸਦੀ ਹੈ ਸਰਕਾਰ ਤਾਂ ਨਕਾਰ ਹੀ ਰਹੀ ਹੈ ਲੇਕਿਨ ਹੁਣ ਹੋਲ ਵੀ ਕੋਈ ਸਰਕਾਰ ਦਾ ਨਕਾਰ ਤਾਂ ਜ ਜਵਾਨ ਨਾ ਰਹੀ ਹੈ ਨਾ ਜੀ ਜਦੋਂ ਸਾਡੇ ਕੋਲੇ ਕੋਈ ਹੱਥ 'ਚ ਆ ਗਿਆ ਸੀ ਤਾਂ ਉਦੋਂ ਕਹਾਂਗੇ ਵੀ ਸਰਕਾਰ ਨੇ ਨਕਾਰਤਾ ਐਦਾਂ ਜਵਾਨ ਨਾ ਸਰਕਾਰ ਨੂੰ ਅੱਗੇ ਸਾਨੂੰ ਮੰਗਾ ਨਹੀਂ ਮੰਨ ਲਿਆ ਮੰਨ ਲਿਆ ਅਸੀਂ ਵੀ ਕਹਿ ਦਿੰਦੇ ਆ ਅਸੀਂ ਤੁਹਾਨੂੰ ਕਹਿੰਦੇ ਆ ਵੀ ਜਿੰਨਾ ਚਿਰ ਸਾਡੇ ਹੱਥ 'ਚ ਨਹੀਂ ਕੁਸ ਆਉਂਦਾ ਅਸੀਂ ਉਹਨਾਂ ਚਿਰ ਨਹੀਂ ਕਹਿੰਦੇ ਵੀ ਮੰਨ ਲਿਆ ਜਿੰਨੇ ਸਾਡੇ ਹੱਥ 'ਚ ਡਰਾਫਟ ਦਾ ਪਰਚਾ ਰੱਦ ਕੀਤੇ ਜਾ ਆ ਗਿਆ ਨਾ ਬਾਈ ਅਸੀਂ ਦੇਖੋ ਕਾਨੂੰਨ ਮੋਦੀ ਸਾਹਿਬ ਦੇ ਕਹਤਾ 19 ਨੰਬਰ ਨੂੰ ਮੀ ਮੈ ਕਾਨੂੰਨ ਵਾਪਸ ਲੈ ਲੈ ਰੱਦ ਕਰਤੇ ਇਹ ਤਾਂ ਰਿਪੀਲ ਹੋ ਗਏ ਜੀ ਅਸੀਂ ਉਦੋਂ ਮੁੜੇ ਨਹੀਂ ਜਿੰਨਾ ਚਿਰ ਪਾਰਲੀਮੈਂਟ ਦੇ ਵਿੱਚ ਨਹੀਂ ਪਾਸ ਹੋਇਆ ਜਿੰਨਾ ਚਿਰ ਰਾਸ਼ਟਰਪਤੀ ਨੇ ਸਾਈਨ ਨਹੀਂ ਹੋਏ ਅਸੀਂ ਪ੍ਰਵਾਨ ਨਹੀਂ ਕੀਤਾ ਇਸ ਕਰਕੇ ਅਸੀਂ ਐ ਪ੍ਰਵਾਨ ਨਹੀਂ ਕਰਦੇ ਜੇ ਸਰਕਾਰ ਨੇ ਕਹਿਤਾ ਵੀ ਠੀਕ ਅਸੀਂ ਅਸੀਂ ਇਹਨਾਂ ਨੂੰ ਰੱਦ ਕਰ ਦਾਂਗੇ ਨਹੀਂ ਪ੍ਰਵਾਨ ਕਰਾਂਗੇ ਬਰਾਹਮਣ ਸਾਹਿਬ ਬਲਵੰਤ ਜੀ ਬਰਾਹਮਣ ਸਾਹਿਬ ਬਹੁਤ ਵੱਡਾ ਮਸਲਾ ਹੈਗਾ ਇਹ ਪੰਜਾਬ ਦਾ ਸਭ ਤੋਂ ਵੱਡਾ ਮਸਲਾ ਖੇਤੀ ਦਾ ਮਸਲਾ ਹੀ ਹੈ ਤੁਸੀਂ ਸੀਐਮ ਸਾਹਿਬ ਦੇ ਨਾਲ ਵੀ ਕੋਈ ਗੱਲਬਾਤ ਕੀਤੀ ਆ ਜਾਂ ਫਿਰ ਮੰਤਰੀ ਸਾਹਿਬ ਨੇ ਕਿਹਾ ਕਿ ਸੀਐਮ ਸਾਹਿਬ ਨਾਲ ਅੱਜ ਤਾਂ ਵਾਰ ਅੱਜ ਖੁੱਲਿਆ ਯਾਰ ਆ ਦਰਵਾਜ਼ਾ ਹੀ ਅੱਜ ਖੁੱਲਿਆ ਸਾਨੂੰ ਤਾਂ ਅੱਜ ਪਹਿਲੀ ਵਾਰੀ ਆਏ ਆ ਅਸੀਂ ਇਸ ਮਸਲੇ ਦੇ ਇਹ ਤੋਂ ਕਹਿੰ ਗੱਲ ਚੱਲੂ ਕਿ ਸੀਐਮ ਸਾਹਿਬ ਨਾਲ ਵੀ ਮਿਲਣਾ ਉਹਨਾਂ ਨੇ ਕਿਹਾ ਕਿ ਮੀਟਿੰਗ ਰਖਾਵਾਂਗੇ ਕੋਈ ਨਹੀਂ ਨੇ ਕਿਹਾ ਕੋਈ ਨਹੀਂ ਨਾ ਅਸੀਂ ਮੰਗੇ ਹੈ ਤੇ ਨਾਮ ਨਾਲ ਅਸੀਂ ਮੰਗ ਕੀਤੀ ਆ ਅਸੀਂ ਫਿਰ ਜਦੋਂ ਲੜਾਂਗੇ ਸੰਘਰਸ਼ ਕਰਾਂਗੇ ਆਪੇ ਖੁਦ ਨੂੰ ਬਲੇਵਾਨ ਸਾਹਿਬ ਨਾਲ ਗੱਲ ਹੋਈ ਤੁਸੀਂ ਬਾਕੀ ਬੈਠੇ ਨੇ ਉੱਥੇ ਵੀ ਨਹੀਂ ਯਾਰ ਇਹ ਸੇ ਸਾਡਾ ਏਜੰਡਾ ਨਹੀਂ ਸੀ ਏਜੰਡੇ ਤੇ ਗੱਲ ਕੀਤੀ ਅੱਜ ਰਾਜਪਾਲ ਨੇ ਵੀ ਕਿਹਾ ਵੀ ਢੱਲੇਵਾਲ ਦਾ ਜਿਹੜਾ ਮਰਨ ਵਰਤਾ ਸਮਾਪਤ ਕਰਾ ਦੇਣਾ ਚਾਹੀਦਾ ਹੋ ਜਾਣਾ ਚਾਹੀਦਾ ਦੇਖੋ ਰਾਜਪਾਲ ਨੇ ਕਿਹਾ ਵੀ ਉਹ ਉਹ ਆਪਦੀ ਗਵਰਨਮੈਂਟ ਨੂੰ ਕਹਵੇ ਸਰਕਾਰ ਨੂੰ ਕਹਵੇ ਕਿ ਉਹ ਸ਼ਾਂਤੀ ਸ਼ਾਂਤੀ ਅੱਜ ਜਿਹੜਾ ਦਿੱਲੀ ਸਰਕਾਰ ਨੇ ਕੇਂਦਰ ਸਰਕਾਰ ਨੇ ਠੀਕ ਹੈ ਸਾਰੀਆਂ ਸਟੇਟਾਂ ਨੂੰ ਇੱਕ ਡਰਾਫਟ ਭੇਜਿਆ ਹੈ ਉਹ ਡਰਾਫਟ ਦੇ ਵਿੱਚ ਜਿਹੜੇ ਖੇਤੀ ਕਾਨੂੰਨ 2021 ਦੇ ਵਿੱਚ ਵਾਪਸ ਲਏ ਸੀ ਉਹਨਾਂ ਨੂੰ ਟੇਡੇ ਟੰਗ ਨਾਲ ਜਿਨੀ ਹੂਬ ਹੂ ਕਹਿ ਦਈਏ ਜੇ ਸ਼ਬਦਾਂ ਚ ਖੁੱਲੀ ਮੰਡੀ ਵਾਲਾ ਤੇ ਉਹਦੇ ਵਿੱਚ ਸ਼ੀਲੋਗ ਨਾਮ ਤੇ ਕੋ